ਅੱਜ ਅਸੀਂ ਅ, ਸ਼੍ਰੀ ਗੀਤਾ ਮੰਦਿਰ ਵਿਕਾਸ ਨਗਰ ਪੱਖੋਵਾਲ ਰੋਡ ਦੇ ਪ੍ਰਾਂਗਣ 'ਚ ਆ। ਨਰਾਤਿਆਂ ਦਾ ਬਹੁਤ ਪਾਵਨ ਪਰਵ ਚੱਲ ਰਿਹਾ ਹੈ। ਅੱਜ ਨਵਯੁਵਕ ਸੇਵਾ ਸੁਸਾਇਟੀ ਹੈ ਜੋ ਹਰ ਸਾਲ ਲੁਧਿਆਣੇ 'ਚ ਛੱਠ ਪੂਜਾ ਦਾ ਆਯੋਜਨ ਕਰਦੀ ਹੈ, ਪ੍ਰਬੰਧ ਕਰਦੀ ਹੈ, ਔਰ ਅੱਜ ਅਸੀਂ ਇੱਥੇ ਬੈਠ ਕੇ ਸਾਰੇ ਭਰਾਵਾਂ ਨੇ ਸਲਾਹ ਕੀਤੀ ਹੈ ਕਿ ਛੱਠ ਪੂਜਾ ਜੋ ਕਿ ਸਨਾਤਨ ਧਰਮ ਦਾ ਇੱਕ ਮੁੱਖ ਪਰਵ ਹੈ, ਉਹ ਇਕੱਲੇ ਯੂਪੀ ਜਾਂ ਬਿਹਾਰ ਦਾ ਨਹੀਂ ਹੈ, ਉਹ ਪੂਰੇ ਦੇਸ਼ ਦਾ ਪਰਵ ਹੈ। ਅਮਰੀਕਾ 'ਚ, ਕੈਨੇਡਾ 'ਚ ਵੀ ਜੇ ਦੇਖੋਗੇ, ਛੱਠ ਪੂਜਾ ਵਾਲੇ ਦਿਨ ਮਾਵਾਂ ਭੈਣਾਂ ਉੱਥੇ ਵੀ ਪ੍ਰਬੰਧ ਕਰ ਲੈਂਦੀਆਂ ਜਲ ਦਾ, ਭਾਵੇਂ ਟੱਬ ਬਣਾ ਕੇ ਉਹਨਾਂ ਨੂੰ ਪੂਜਾ ਕਰਨੀ ਪਵੇ, ਜ਼ਰੂਰ ਕਰਦੀਆਂ। ਇਹ ਤਾਂ ਸਾਡਾ ਆਪਣਾ ਦੇਸ਼ ਹੈ। ਸੋ ਆਪਣੇ ਦੇਸ਼ 'ਚ ਸਾਨੂੰ ਆਪਣੀ ਸਰ ਹਰ ਤਰ੍ਹਾਂ ਦੀ ਪੂਜਾ ਦਾ, ਤਿਉਹਾਰਾਂ ਦਾ, ਪਰਵ ਮਨਾਉਣ ਦਾ ਪੂਰਾ ਅਧਿਕਾਰ ਹੈ, ਹੱਕ ਹੈ। ਸਤਾਰਵੀਂ ਮਹਾ ਛੱਠ ਪੂਜਾ ਮਨਾਈ ਜਾ ਰਹੀ ਹੈ ਸਤਾਰਾਂ ਸਾਲ ਤੋਂ, ਔਰ ਪਿਛਲੇ ਸਾਲ ਦਾ ਆਯੋਜਨ ਤਾਂ ਮੈਂ ਦੇਖਿਆ ਸੀ, ਸ਼ਾਇਦ ਮੈਂ ਵੀ ਨਹੀਂ ਜ਼ਿੰਦਗੀ 'ਚ ਇੱਦਾਂ ਦਾ ਤਿਉਹਾਰ ਦੇਖਿਆ ਜਿਹੜਾ ਪਿਛਲੇ ਸਾਲ ਹੋਇਆ ਸੀ, ਔਰ ਇਸ ਸਾਲ ਅਸੀਂ ਉਸ ਤੋਂ ਵੀ ਵੱਧ ਕੇ ਕਰਾਂਗੇ ਛੱਠ ਪੂਜਾ। ਅੱਜ ਅਸੀਂ ਅ, ਸ਼੍ਰੀ ਗੀਤਾ ਮੰਦਿਰ ਵਿਕਾਸ ਨਗਰ ਪੱਖੋਵਾਲ ਰੋਡ ਦੇ ਪ੍ਰਾਂਗਣ 'ਚ ਆ। ਨਰਾਤਿਆਂ ਦਾ ਬਹੁਤ ਪਾਵਨ ਪਰਵ ਚੱਲ ਰਿਹਾ ਹੈ। ਰੋਜ਼ ਰਾਤ ਨੂੰ ਇੱਥੇ ਵੀ ਮਹਾਮਾਈ ਦੀਆਂ ਚੌਂਕੀਆਂ ਲੱਗਦੀਆਂ ਨੇ, ਔਰ ਬੜਾ ਹੀ ਚੰਗਾ ਦਿਨ ਹੈ ਅੱਜ ਦਾ ਕਿ ਅੱਜ ਨਵਯੁਵਕ ਸੇਵਾ ਸੁਸਾਇਟੀ ਹੈ ਜੋ ਹਰ ਸਾਲ ਲੁਧਿਆਣੇ 'ਚ ਛੱਠ ਪੂਜਾ ਦਾ ਆਯੋਜਨ ਕਰਦੀ ਹੈ, ਪ੍ਰਬੰਧ ਕਰਦੀ ਹੈ, ਉਹਨਾਂ ਦੀ ਬੈਠਕ ਇੱਥੇ ਚੱਲ ਰਹੀ ਹੈ, ਔਰ ਅ, ਦਾਸ ਨੂੰ ਵੀ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ ਹੈ। ਔਰ ਅੱਜ ਅਸੀਂ ਇੱਥੇ ਬੈਠ ਕੇ ਸਾਰੇ ਭਰਾਵਾਂ ਨੇ ਸਲਾਹ ਕੀਤੀ ਹੈ ਕਿ ਛੱਠ ਪੂਜਾ ਜੋ ਕਿ ਸਨਾਤਨ ਧਰਮ ਦਾ ਇੱਕ ਮੁੱਖ ਪਰਵ ਹੈ, ਉਹ ਇਕੱਲੇ ਯੂਪੀ ਜਾਂ ਬਿਹਾਰ ਦਾ ਨਹੀਂ ਹੈ, ਉਹ ਪੂਰੇ ਦੇਸ਼ ਦਾ ਪਰਵ ਹੈ। ਸਨਾਤਨੀ ਦੁਨੀਆ 'ਚ ਜਿੱਥੇ ਜਿੱਥੇ ਜਾਂਦੇ ਆ, ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਅਮਰੀਕਾ 'ਚ, ਕੈਨੇਡਾ 'ਚ ਵੀ ਜੇ ਦੇਖੋਗੇ, ਛੱਠ ਪੂਜਾ ਵਾਲੇ ਦਿਨ ਮਾਵਾਂ ਭੈਣਾਂ ਉੱਥੇ ਵੀ ਪ੍ਰਬੰਧ ਕਰ ਲੈਂਦੀਆਂ ਜਲ ਦਾ, ਭਾਵੇਂ ਟੱਬ ਬਣਾ ਕੇ ਉਹਨਾਂ ਨੂੰ ਪੂਜਾ ਕਰਨੀ ਪਵੇ, ਜ਼ਰੂਰ ਕਰਦੀਆਂ। ਇਹ ਤਾਂ ਸਾਡਾ ਆਪਣਾ ਦੇਸ਼ ਹੈ। ਸੋ ਆਪਣੇ ਦੇਸ਼ 'ਚ ਸਾਨੂੰ ਆਪਣੀ ਸਰ ਹਰ ਤਰ੍ਹਾਂ ਦੀ ਪੂਜਾ ਦਾ, ਤਿਉਹਾਰਾਂ ਦਾ, ਪਰਵ ਮਨਾਉਣ ਦਾ ਪੂਰਾ ਅਧਿਕਾਰ ਹੈ, ਹੱਕ ਹੈ। ਸਤਾਰਵੀਂ ਮਹਾ ਛੱਠ ਪੂਜਾ ਮਨਾਈ ਜਾ ਰਹੀ ਹੈ ਸਤਾਰਾਂ ਸਾਲ ਤੋਂ, ਔਰ ਪਿਛਲੇ ਸਾਲ ਦਾ ਆਯੋਜਨ ਤਾਂ ਮੈਂ ਦੇਖਿਆ ਸੀ, ਸ਼ਾਇਦ ਮੈਂ ਵੀ ਨਹੀਂ ਜ਼ਿੰਦਗੀ 'ਚ ਇੱਦਾਂ ਦਾ ਤਿਉਹਾਰ ਦੇਖਿਆ ਜਿਹੜਾ ਪਿਛਲੇ ਸਾਲ ਹੋਇਆ ਸੀ, ਔਰ ਇਸ ਸਾਲ ਅਸੀਂ ਉਸ ਤੋਂ ਵੀ ਵੱਧ ਕੇ ਕਰਾਂਗੇ ਛੱਠ ਪੂਜਾ। ਜਿਹੜੀ ਸਾਡੀ ਸਮਾਜਿਕ ਏਕਤਾ ਉਹਦਾ ਸੰਦੇਸ਼ ਦੇਵਾਂਗੇ। ਸਾਰੇ ਭਰਾਵਾਂ ਨੇ ਮਿਲ ਕੇ ਅੱਜ ਇਹ ਵਿਚਾਰ ਕੀਤਾ ਕਿ ਨਹਿਰ ਦੇ ਆਸ-ਪਾਸ ਜਿੰਨੇ ਵੀ ਪੰਡਾਲ ਲੱਗਣਗੇ, ਨਹਿਰ ਦੇ ਜਲ 'ਚ ਜੋ ਪ੍ਰਬੰਧ ਕੀਤਾ ਜਾਏਗਾ, ਉੱਥੇ ਸਾਰਾ ਸੁਰੱਖਿਆ ਦਾ ਪ੍ਰਬੰਧ ਸਾਡਾ ਆਪਣਾ ਹੋਊਗਾ। ਬਾਅਦ ਚੋਂ ਨਹਿਰ ਦੀ ਸਾਫ਼ ਸਫਾਈ ਦਾ ਸਾਰਾ ਪ੍ਰਬੰਧ ਅਸੀਂ ਆਪ ਕਰਾਂਗੇ। ਸਾਡੇ ਵਲੰਟੀਅਰ, ਸਾਡੀਆਂ ਟੀਮਾਂ, ਹਰ ਇੱਕ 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 ਕੋਈ ਵੀ ਗੰਦ ਦਾ ਕਣ ਨਹੀਂ ਉੱਥੇ ਮਿਲੇਗਾ। ਅਸੀਂ ਆਪਣੇ ਪ੍ਰਸ਼ਾਸਨ ਨੂੰ ਵੀ ਇਹ ਆਪਣੇ ਵੱਲੋਂ ਅਪੀਲ ਕਰਾਂਗੇ ਕਿ ਸਾਡਾ ਪੂਰਾ ਸਾਥ ਦਿੱਤਾ ਜਾਵੇ। ਜੋ ਜੋ ਪਰਮਿਸ਼ਨਾਂ ਲੈਣੀਆਂ, ਅਸੀਂ ਪਹਿਲਾਂ ਹੀ ਉਹਨਾਂ ਨੂੰ ਆਪਣੀਆਂ ਐਪਲੀਕੇਸ਼ਨਾਂ ਲਗਾ ਕੇ ਆਵਾਂਗੇ, ਤਾਂ ਕਿ ਸਾਡਾ ਜਿਹੜਾ ਛੱਠ ਪੂਜਾ ਦਾ ਇਹ ਪਰਵ ਹੈ, ਇੱਕ ਬਹੁਤ ਵੱਡਾ ਪਰਵ ਹੈ, ਇਸ ਪਰਵ ਨੂੰ ਪੂਰੀ ਆਸਥਾ ਨਾਲ, ਖੁਸ਼ੀ ਨਾਲ, ਸ਼ਰਧਾ ਨਾਲ ਮਨਾਇਆ ਜਾਏ। ਔਰ ਸਾਰੇ ਅੱਜ ਸੁਸਾਇਟੀ ਦੇ ਮੈਂਬਰਾਂ ਨੇ ਨਵੀਂ ਜਿਹੜੀ ਆਪਣੀ ਯੂਥ ਹੈ, ਯੰਗ ਬੱਚੇ ਆ, ਉਹਨਾਂ ਨੂੰ ਵੀ ਇਸ ਸੁਸਾਇਟੀ ਦੇ ਵਿੱਚ ਸ਼ਾਮਿਲ ਕੀਤਾ। ਬਹੁਤ ਬੱਚਿਆਂ ਨੂੰ ਅੱਜ, ਮੁੰਡਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਔਰ ਸਾਰਿਆਂ ਨੇ ਪ੍ਰਣ ਲਿੱਤਾ ਹੈ ਕਿ punjab ਜੋ ਸਾਡੀ ਕਰਮ ਭੂਮੀ ਹੈ, ਅਸੀਂ ਇੱਥੇ ਆ ਕੇ ਆਪਣਾ ਕਮਾਈ ਕਰਨ ਆਉਂਦੇ ਹਾਂ ਤੇ ਇਹ ਸਾਡੇ ਲਈ ਬਹੁਤ ਹੀ ਪਾਵਨ ਔਰ ਪਵਿੱਤਰ ਜਗ੍ਹਾ, ਸਾਡੇ ਲਈ ਇਹ ਕਰਮ ਭੂਮੀ ਹੈ, ਇੱਥੋਂ ਸਾਨੂੰ ਰੋਜੀ ਰੋਟੀ ਮਿਲਦੀ ਹੈ ਔਰ ਇੱਥੇ ਅਸੀਂ ਇੱਥੇ ਦੀ ਪਵਿੱਤਰਤਾ ਵੀ ਧਿਆਨ ਰੱਖਾਂਗੇ, ਪਵਿੱਤਰਤਾ ਦਾ ਵੀ, ਸੁਰੱਖਿਆ ਦਾ ਵੀ ਧਿਆਨ ਰੱਖਾਂਗੇ। ਜੇ ਸਾਨੂੰ ਸਾਡੇ ਵਿੱਚੋਂ ਹੀ ਕੋਈ ਐਸਾ ਸ਼ਰਾਰਤੀ ਅਨਸਰ ਨਜ਼ਰ ਆਉਂਦਾ ਹੋਇਆ, ਉਹਦੀ ਰਿਪੋਰਟ ਵੀ ਕਰਾਂਗੇ, ਉਹਨੂੰ ਵਾਪਸ ਭੇਜਣ ਦਾ ਪ੍ਰਬੰਧ ਅਸੀਂ ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਤੱਕ ਉਹਨੂੰ ਪਹੁੰਚਾਵਾਂਗੇ। ਪਰ ਜਿਹੜੇ ਸਾਡੇ ਮਿਹਨਤਕਸ਼ ਭਰਾ ਨੇ, ਜਿਹੜੇ ਇੱਥੇ ਆ ਕੇ ਕਮਾਈ ਕਰਦੇ ਨੇ, ਉਹਨਾਂ ਨੂੰ ਆਪਣਾ ਵਰਤ, ਪਰਵ, ਤਿਉਹਾਰ ਮਨਾਉਣ ਦਾ ਪੂਰਾ ਅਧਿਕਾਰ ਹੈ। ਮੈਂ punjab ਦੇ ਵਾਸੀਆਂ ਨੂੰ, ਸਾਰੇ ਪ੍ਰਸ਼ਾਸਨ ਨੂੰ, ਸਾਰੇ ਧਾਰਮਿਕ ਸੰਸਥਾਵਾਂ ਨੂੰ ਅਪੀਲ ਕਰਾਂਗਾ ਕਿ ਸਾਡਾ ਨਵਯੁਵਕ ਸੇਵਾ ਸੁਸਾਇਟੀ ਦਾ ਪੂਰਾ ਸਾਥ ਦੇਣ ਤਾਂ ਕਿ ਛਠੀ ਮਈਆ ਦਾ ਜਿਹੜਾ ਤਿਉਹਾਰ ਹੈ, ਅਸੀਂ ਬੜਾ ਖੁਸ਼ੀ ਨਾਲ ਮਨਾ ਸਕੀਏ। ਜੈ ਮਾਤਾ ਦੀ।
ਮੈਂ ਚੰਦਰ ਸਿੰਘ ਭੋਲਾ, ਵਿਸ਼ਵ ਸਨਾਤਨ ਧਰਮ ਸਭਾ ਤੋਂ। ਮੇਰੇ ਨਾਲ ਮੇਰੇ ਜ਼ਿਲ੍ਹਾ ਅਧਿਅਕਸ਼ ਪੰਡਿਤ ਰਾਜਨ ਸ਼ਰਮਾ ਜੀ ਆਏ ਨੇ। ਅਸੀਂ ਅੱਜ ਨਵਯੁਵਕ ਸੇਵਾ ਸੁਸਾਇਟੀ ਵੱਲੋਂ ਜਿਹੜੀ ਛਠ ਮਈਆ ਦੀ ਪੂਜਾ ਹੋਣੀ ਹੈ, ਉਹਦਾ ਸਤਾਰ੍ਹਵਾਂ ਪਰਵ ਜੋ ਅੱਗੇ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਬੈਠਕ ਵਿੱਚ ਸ਼ਾਮਿਲ ਹੋਣ ਲਈ ਆਏ ਹਾਂ। ਔਰ ਮੈਂ ਆਯੋਜਕਾਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਪਿਛਲੇ ਸਾਲ ਉਹਨਾਂ ਨੇ ਆਯੋਜਨ ਕੀਤਾ ਸੀ, ਬਹੁਤ ਹੀ ਸੁੰਦਰ ਅਤੇ ਸਵੱਛ ਅਤੇ ਸੁੰਦਰ ਸੀ। ਔਰ ਇਸ ਸਾਲ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਔਰ ਸਾਰੇ ਜ਼ਿਲ੍ਹਾ ਜਿਹੜਾ ਜਿੰਨਾ ਪ੍ਰਸ਼ਾਸਨ ਹੈ ਔਰ ਜ਼ਿਲ੍ਹੇ ਦੇ ਜਿੰਨੇ ਵੀ ਲੋਕ ਨੇ ਸਾਡੇ ਨਾਲ ਸ਼ਾਮਿਲ ਹੋਣਗੇ, ਸਭ ਨੂੰ ਇਸ ਆਸ਼ਵਾਸਨ ਦਿੰਦੇ ਹਾਂ ਕਿ ਇਸ ਸਾਲ ਦਾ ਜਿਹੜਾ ਆਯੋਜਨ ਹੈ, ਉਹ ਵੀ ਉਸੇ ਤਰ੍ਹਾਂ ਹੀ ਹੋਏਗਾ, ਬਿਲਕੁਲ ਸਵਸਥ, ਸਵੱਛ ਔਰ ਸਵੱਛ ਭਾਰਤ ਨੂੰ ਅਸੀਂ ਮੁੱਦਾ ਬਣਾਉਂਦੇ ਹੋਏ ਅਸੀਂ ਕਿਸੇ ਕਿਸਮ ਦੀ ਵੀ ਉਸ ਨਹਿਰ ਦੇ ਵਿੱਚ ਜਾਂ ਆਸ-ਪਾਸ ਕੋਈ ਵੀ ਡਿਸਪੋਜ਼ੇਬਲ ਜਾਂ ਗੰਦਗੀ ਫੈਲਾਉਣ ਵਾਲੇ ਨੂੰ ਅਸੀਂ ਉੱਥੇ ਐਂਟਰ ਨਹੀਂ ਕਰਨ ਦੇਵਾਂਗੇ। ਔਰ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਸਮੂਹ ਲੁਧਿਆਣਾ ਜਾਂ punjab ਵਾਸੀਆਂ ਨੂੰ ਇਸ ਦੀ ਅਪੀਲ ਕਰਦਾ ਕਿ ਇਸ ਛੱਠ ਪੂਜਾ ਵਿੱਚ ਸ਼ਾਮਲ ਹੋਵੋ। ਸਨਾਤਨ ਧਰਮ ਦਾ ਇਹ ਬਹੁਤ ਹੀ ਵੱਡਾ ਆਯੋਜਨ ਹੈ ਔਰ ਇਸ ਦੇ ਵਿੱਚ ਇਕੱਲਾ ਇਹ ਕੋਈ ਯੂਪੀ ਬਿਹਾਰ ਦਾ ਆਯੋਜਨ ਨਹੀਂ ਹੈ, ਇਹ ਭਗਵਾਨ ਸੂਰਿਆ ਦੀ ਪੂਜਾ ਹੁੰਦੀ ਹੈ। ਇੱਥੇ ਮਾਤਾ ਸੀਤਾ ਨੇ ਪੂਜਾ ਕੀਤੀ। ਅਸੀਂ ਸਾਰੇ ਸਨਾਤਨੀਆਂ ਨੇ ਹੀ ਛੱਠ ਪੂਜਾ ਇਕੱਠੇ ਹੋ ਕੇ ਮਨਾਉਣੀ ਹੈ। ਇਸ ਲਈ ਸਾਰਿਆਂ ਨੂੰ ਮੈਂ ਇਸ ਦੀ ਬਹੁਤ ਅਗਰਿਮ ਵਧਾਈ ਦਿੰਦਾ। ਜੈ ਛਠੀ ਮਈਆ ਦੀ।
ਜੈ ਸ਼੍ਰੀ ਰਾਮ। ਜਿੱਦਾਂ ਕਿ ਅੱਜ ਸਾਡੇ ਵਿੱਚ ਆਏ ਸਾਡੇ ਵੱਡੇ ਭਰਾ ਪੰਡਿਤ ਰਾਜਨ ਸ਼ਰਮਾ ਜੀ ਤੇ ਚੰਦਰਸੇਨ ਭੋਲਾ ਜੀ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ ਕਿ ਜੋ ਉਹਨਾਂ ਨੇ ਆ ਕੇ ਸਾਡੇ ਮੈਂਬਰਾਂ ਦਾ ਹੌਸਲਾ ਅਫਜ਼ਾਈ ਕੀਤਾ ਹੈ ਤੇ ਸਾਡਾ ਸੈਲਫ ਕੌਨਫੀਡੈਂਸ ਜੋ ਵਧਾਇਆ, ਸਾਡਾ ਆਤਮ ਬਲ ਵਧਾਇਆ ਤੇ ਸਾਨੂੰ ਸਨਾਤਨ ਧਰਮ ਬਾਰੇ ਕੁਝ ਗਿਆਨ ਦਿੱਤਾ ਹੈ, ਸਾਡੇ ਛਠ ਮਹਾਂਪਰਵ ਬਾਰੇ ਸਾਨੂੰ ਗਿਆਨ ਦਿੱਤਾ ਹੈ, ਉਹਦਾ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਦੀ ਜੋ ਸਮਿਤੀ ਦੀ ਇਹ ਸੰਸਥਾ ਦੀ ਜੋ ਮੀਟਿੰਗ ਕਰਾਈ ਗਈ ਸੀ, ਇਹਦਾ ਮੇਨ ਵਿਸ਼ਾ ਪ੍ਰੋਗਰਾਮ ਦੀ ਸਾਫ਼ ਸਫਾਈ ਨੂੰ ਲੈ ਕੇ, ਟ੍ਰੈਫਿਕ ਵਿਵਸਥਾ ਨੂੰ ਲੈ ਕੇ ਤੇ ਅੰਦਰ ਜੋ ਨਹਿਰ ਦੇ ਵਿੱਚ ਘਾਟ ਦੀ ਸੇਵਾ ਹੈ ਉਹਨੂੰ ਲੈ ਕੇ ਇੱਥੇ ਸਾਰੇ ਹੀ ਮੈਂਬਰਾਂ ਨੂੰ ਇਕੱਤਰਿਤ ਕੀਤਾ ਗਿਆ ਸੀ ਤੇ ਸਾਰੇ ਹੀ ਮੈਂਬਰਾਂ ਨਾਲ ਇਸੇ ਤੌਰ ਤੇ ਮੀਟਿੰਗ ਕੀਤੀ ਗਈ ਹੈ, ਜੋ ਅੱਗੇ ਆਉਣ ਵਾਲੀ ਪੂਜਾ ਹੈ ਉਹਦਾ ਵਿਵਸਥਾ ਨੂੰ ਲੈ ਕੇ। ਤੇ ਅੱਗੇ ਅਸੀਂ ਇੱਕ ਜੋ ਸਰਕਾਰ ਵੱਲੋਂ ਸਾਨੂੰ ਕੁਝ ਪਿਛਲੇ ਸਾਲ ਅਸੁਵਿਧਾ ਹੋਈ ਸੀ, ਅਸੀਂ ਅਪੀਲ ਕਰਦੇ ਹਾਂ ਕਿ ਐਤਕੀ ਸਾਨੂੰ ਕੋਈ ਇੱਦਾਂ ਦੀ ਦਿੱਕਤ ਨਾ ਆਵੇ ਤੇ ਬਾਕੀ ਸਾਡੇ ਜੋ ਵੀ ਉੱਥੇ ਦੀ ਵਿਵਸਥਾ ਹੈਗੀ ਹੈ, ਬਾਕੀ ਸਾਡੇ ਲੰਗਰ ਕਮੇਟੀ ਦੇ ਪ੍ਰਧਾਨ ਸਾਡੇ ਨਾਲ ਨੇ, ਇਹ ਕੁਝ ਆਪਣਾ ਵਿਚਾਰ ਦੱਸਣਗੇ। ਸੁਮਿਤ ਰਾਵਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਜਿਹੜਾ ਨਵਯੁਗ ਸੇਵਾ ਸੁਸਾਇਟੀ ਵੱਲੋਂ ਲਗਾਤਾਰ ਪੱਖੋਵਾਲ ਪੁਲ ਤੇ ਸੋਲਾਂ ਸਾਲ ਤੋਂ ਛਠ ਮਹਾਂਪਰਵ ਮਨਾ ਰਹੇ ਆ, ਉਸ ਵਿਸ਼ੇ ਵਿੱਚ ਅੱਜ ਮੀਟਿੰਗ ਰੱਖੀ ਗਈ ਆ ਛਠ ਮਹਾਂਪਰਵ ਵਿਸ਼ੇ ਵਿੱਚ, ਕਿਉਂਕਿ ਸਾਡੀ ਸੁਸਾਇਟੀ ਵੱਲੋਂ ਲਗਾਤਾਰ ਜਿਹੜੇ ਛਠ ਪੂਜਾ ਕਰਨ ਵਾਲੇ ਸ਼ਰਧਾਲੂ ਆ, ਉਹਨਾਂ ਲਈ ਘਾਟ ਦੀ ਸਾਫ਼ ਸਫਾਈ ਦੀ, ਮਤਲਬ ਲੰਗਰ ਦੀ ਸਾਰੇ ਅਰੇਂਜਮੈਂਟ ਕੀਤੇ ਜਾਂਦੇ। ਜਿਹੜੀ ਅੱਜ ਦੀ ਮੀਟਿੰਗ ਅੱਜ ਦੀ ਮੀਟਿੰਗ ਵਿੱਚ ਜਿਹੜੇ ਸਾਡੀ ਸੰਸਥਾ ਦੇ ਵਿੱਚ ਬਹੁਤ ਸਾਰੇ ਅਹੁਦੇਦਾਰ ਨੇ ਤੇ ਸਾਡੇ ਪ੍ਰਬੰਧਕ ਕਮੇਟੀ ਹੈ, ਇਸ ਵਿੱਚ ਤਕਰੀਬਨ ਜਿਹੜੇ ਨਵੇਂ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ ਤੇ ਜਿਹੜੇ ਕੁਝ ਅਹੁਦੇਦਾਰ ਵੀ ਲਾਏ ਗਏ।
ਤੇ ਭਾਈ, ਛੱਠ ਪੂਜਾ ਮਨਾਉਣ ਵੇਲੇ ਤੁਹਾਨੂੰ ਕਿਹੜੀਆਂ ਦਿੱਕਤਾਂ ਆ ਰਹੀਆਂ ਨੇ, ਕਿ ਇਹ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਾਥ ਮਿਲ ਰਿਹਾ?
ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਨਵੀਂ ਜਿਹੜਾ ਛਠ ਮਹਾਂਪਰਵ ਸਵੱਛਤਾ ਦਾ ਮਹਾਂਪਰਵ ਹੈ ਤੇ ਪੂਰੀ ਦੁਨੀਆ ਵਿੱਚ, ਸਿਰਫ ਲੁਧਿਆਣਾ ਜਾਂ ਯੂਪੀ, ਬਿਹਾਰ ਇੱਥੇ ਨਹੀਂ, ਪੂਰੀ ਦੁਨੀਆ ਵਿੱਚ ਜਿਹੜੇ ਛਠ ਪੂਜਾ ਕਰਨ ਵਾਲੇ ਭਗਤ ਨੇ ਚ- ਬਹੁਤ ਇੱਕ ਆਸਥਾ ਰੱਖਦੇ ਇਸ ਵਿੱਚ। ਜਿਵੇਂ ਕੈਨੇਡਾ, ਅਮਰੀਕਾ ਹਰ ਥਾਂ ਨਿਭਾ ਰਿਹਾ ਤੇ ਲੇਕਿਨ ਜਿਵੇਂ ਲੁਧਿਆਣੇ ਵਿੱਚ ਵੀ ਤਕਰੀਬਨ ਸਾਢੇ ਤਿੰਨ ਲੱਖ ਤੋਂ ਉੱਪਰ ਸ਼ਰਧਾਲੂ ਜਿਹੜੀ ਛਠ ਪੂਜਾ ਕਰਦੇ ਆ। ਸਿੱਧਵਾਂ ਕਨਾਲ ਤੇ ਛਠ ਪੂਜਾ ਹੋ ਰਹੀ ਆ ਲਗਾਤਾਰ ਸੋਲਾਂ ਸਾਲਾਂ ਤੋਂ। ਸਭ ਤੋਂ ਪਹਿਲਾਂ ਸਾਫ਼ ਸਫਾਈ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਤੇ ਛਠ ਪੂਜਾ ਹੋਣ ਤੋਂ ਬਾਅਦ ਵੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ। ਜਿਹੜੇ ਛਠ ਪੂਜਾ ਕਰਨ ਵਾਲੇ ਸ਼ਰਧਾਲੂ ਆ, ਉਹਨਾਂ ਲਈ ਲੰਗਰ ਦਾ ਇੰਤਜ਼ਾਮ, ਸੁਰੱਖਿਆ ਦਾ ਇੰਤਜ਼ਾਮ, ਸੀਸੀਟੀਵੀ ਕੈਮਰੇ, ਘਾਟ ਦਾ ਇੰਤਜ਼ਾਮ ਸਾਰਾ ਸਾਡੀ ਸੰਸਥਾ ਵੱਲੋਂ ਕੀਤਾ ਜਾਂਦਾ। ਨਵਯੁਗ ਸੇਵਾ ਸੁਸਾਇਟੀ ਵੱਲੋਂ ਛਠ ਪੂਜਾ ਕਰਨ ਵਾਲੀ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਸ਼ਰਧਾਲੂ ਨੇ ਪੰਜਾਬ ਵਿੱਚ ਜਿੱਥੇ ਜਿੱਥੇ, ਮਤਲਬ ਪੂਰੇ ਦੇਸ਼ ਵਿੱਚ ਮਨਾ ਰਹੇ ਨੇ, ਸਵੱਛਤਾ ਦਾ ਮਹਾਂਪਰਵ ਆ, ਤਾਂ ਸਾਰੇ ਅਸੀਂ ਰਲ ਮਿਲ ਕੇ ਇੱਕ ਸੰਦੇਸ਼ ਦਈਏ ਕਿ ਜਿਵੇਂ ਛਠ ਪੂਜਾ ਤੋਂ ਪਹਿਲਾਂ ਅਸੀਂ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ, ਉਸ ਤਰ੍ਹਾਂ ਬਾਅਦ ਵਿੱਚ ਵੀ ਉਸ ਜਗ੍ਹਾ ਨੂੰ ਸਾਫ਼ ਸੁਥਰਾ ਕਰਕੇ ਸਾਨੂੰ ਅਸੀਂ ਲੋਕਾਂ ਨੂੰ ਦਈਏ ਕਿ ਇੱਕ ਵਧੀਆ ਸੰਦੇਸ਼ ਜਾਵੇ ਕਿ ਛਠ ਪੂਜਾ ਜਿਹੜਾ ਮਹਾਂਪਰਵ ਸਵੱਛਤਾ ਦਾ ਮਹਾਂਪਰਵ।